ਕਹਿੰਦਾ ਬਟਾਲੇ ਸ਼ਹਿਰ 'ਚ ਲੱਗਣੀ ਰੌਣਕ ਭਾਰੀ, ਵਿਆਹ ਬਾਬੇ ਦਾ ਆਉਣ ਵਾਲਾ, ਚੱਲਦੀ ਜੋਰਾਂ ਨਾਲ ਤਿਆਰੀ। ਸੁਲਤਾਨਪੁਰ ਲੋਧੀ ਤੋਂ ਬਰਾਤ ਚੱਲ ਕੇ ਸ਼ਹਿਰ ਬਟਾਲੇ ਆਉਣੀ, ਮਾਤਾ ਸੁਲੱਖਣੀ ਜੀ ਗੇਟ ਕੋਲ ਫੁੱਲਾਂ ਦੀ ਵਰਖਾ ਹੋਣੀ। ਪਾਲਕੀ ਸਾਹਿਬ ਦੇ ਦਰਸ਼ਨ ਲਈ ਰਾਤ ਤਾਈਂ ਸੰਗਤ ਖੜਦੀ, ਦਰਸ਼ਨ ਦਿਦਾਰੇ ਕਰਕੇ ਪ੍ਰਸ਼ਾਦਾ ਪਾਣੀ ਛਕਦੀ। ਜੁਗਾਂ ਜੁਗਾਂ ਤੱਕ ਕੰਧ ਨਹੀਂ ਡਿੱਗਣੀ ਬਚਨ ਸੀ ਹੋਏ। ਪਹਿਲੇ ਪਾਤਸ਼ਾਹ ਜੀ ਦੇ ਮਾਤਾ ਸੁਲੱਖਣੀ ਜੀ ਨਾਲ ਡੇਰਾ ਸਾਹਿਬ 'ਚ ਫੇਰੇ ਹੋਏ। ਨੌਜਵਾਨਾਂ ਨੂੰ ਗੁਰਸਿੱਖੀ ਦੇ ਵੱਲ ਪ੍ਰੇਰਿਤ ਕਰਦੇ, ਦਸਤਾਰ ਸਿਖਲਾਈ ਲਈ ਫ੍ਰੀ 'ਚ ਕੈਂਪ ਸਿੰਬਲ ਚੌਂਕ 'ਚ ਲੱਗਦੇ। ਗੁਰੂ ਦੇ ਸਿੰਘਾਂ ਗੱਤਕਾ ਖੇਡ ਕੇ ਜੰਗ ਦੇ ਜ਼ੋਰ ਦਿਖਾਉਣੇ, ਢਾਡੀ ਸਿੰਘਾਂ ਨੇ ਵਾਰਾਂ ਗਾ ਕੇ ਇਤਿਹਾਸ ਦੇ ਸੋਹਲੇ ਗਾਉਣੇ। ਜਵਾਕਾਂ ਲਈ ਪੰਘੂੜੇ ਲੱਗਦੇ, ਰੋਡ ਤੇ ਲੱਗਦੇ ਨਾਲ ਖਿਡੌਣੇ। ਖਤਰੋਂ ਕੇ ਖਿਲਾੜੀਆਂ ਮੌਤ ਦੇ ਖੂਹ 'ਚ ਮਰੂਤੀ ਦੇ ਸਟੰਟ ਦਿਖਾਉਣੇ। ਸਲੈਂਸਰ ਲਾਹ ਕੇ ਬੁਲਟ ਤੋਂ ਕਈ ਪਟਾਕੇ ਪਾਉਂਦੇ ਆ, ਜੇ ਮੂਹਰੋਂ ਪੀਸੀਆਰ ਮਿਲ ਜੇ ਫਿਰ ਵਿਸਥਾਰ ਨਾਲ ਸਮਝਾਉਂਦੇ ਆ। ਸੰਗਤਾਂ ਦੇ ਪ੍ਰਬੰਧ ਲਈ ਸੰਗਤਾਂ ਦੇ ਪ੍ਰਬੰਧ ਲਈ ਕੋਈ ਕਸਰ ਨਹੀਂ ਛੱਡਦੇ। ਐਮਐਲਏ Sharry kalsi ਜੀ ਦਿਨ ਰਾਤ ਮਿਹਨਤਾਂ ਕਰਦੇ। ਟਰੈਕਟਰਾਂ ਨੂੰ ਧੋ ਸ਼ਿੰਗਾਰ ਕੇ ਖਿੱਚਦੇ ਜੱਟ ਮੇਲੇ ਦੀ ਤਿਆਰੀ। ਅਗਲੇ ਦਿਨ ਫਲਾਹੀ ਸਾਹਿਬ 'ਚ ਹੁੰਦੀ ਰੌਣਕ ਭਾਰੀ। ਮਹਾਪੁਰਸ਼ਾਂ ਦੇ ਡੇਰੇ ਤੇ, ਬਾਬਾ ਹਰੀ ਸਿੰਘ ਜੀ ਦੇ ਡੇਰੇ ਤੇ ਸ਼ਰਦਾਈ ਦਾ ਲੰਗਰ ਲੱਗਦਾ। ਵਿੰਡਸਰ ਸ਼ਹਿਰ 'ਚ ਬੈਠਾ ਰੰਧਾਵਾ ਬਟਾਲੇ ਨੂੰ ਮਿਸ ਕਰਦਾ। ਵਿੰਡਸਰ ਸ਼ਹਿਰ 'ਚ ਬੈਠਾ ਰੰਧਾਵਾ ਬਟਾਲੇ ਨੂੰ ਮਿਸ ਕਰਦਾ।